ਮਾਤਾ ਜੀਤ ਕੌਰ ਜੀ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਆ। ਮਸ਼ੀਨ ਦੀਆਂ ਲਾਈਨਾਂ ਸਿੱਧੀਆਂ ਹੋ ਗਈਆਂ। ਮਾਂ ਨੂੰ ਬਿਮਾਰੀ ਇਹੋ ਜਿਹੀ ਸੀਗੀ, ਦੋਨੇ ਬ੍ਰੈਸਟ ਉਹਦੇ ਗਲ ਗਏ ਸੀ। ਦੋਨੇ ਬ੍ਰੈਸਟਾਂ ਦੇ ਵਿੱਚ ਐਡੇ ਐਡੇ ਜ਼ਖਮ ਹੋ ਕੇ ਸੁੱਕ ਕੇ ਜਮਾਂ ਮੰਨ ਲਓ ਖਰੀਂਡ ਆ ਗਏ ਸੀ। ਬੈਕ ਤੇ ਜ਼ਖਮ ਹੋ ਗਿਆ ਬਹੁਤ ਵੱਡਾ, ਪੱਟ ਟੁੱਟ ਗਿਆ। ਇਸ ਗੱਲ ਦਾ ਦੁੱਖ ਵੀ ਆ ਵੀ ਮਾਂ ਚਲੇ ਗਈ, ਸਾਨੂੰ ਸੇਵਾ ਦਾ ਮੌਕਾ ਨਹੀਂ ਮਿਲਿਆ। ਇਸ ਗੱਲ ਦਾ ਇੱਕ ਸਕੂਨ ਵੀ ਆ ਵੀ ਘੱਟੋ ਘੱਟ ਚਲੋ ਚਾਹੇ ਜਿਹੜੇ ਇੱਥੇ ਚੌਦਾਂ ਘੰਟੇ ਪੰਦਰਾਂ ਘੰਟੇ ਬਤੀਤ ਕਰਨੇ ਸੀ ਇਸ ਮਾਂ ਨੇ, ਵੀ ਉਹਦੇ ਵਾਸਤੇ ਇੱਥੇ ਆਈ ਸੀ ਸ਼ਾਇਦ ਇਹ। ਕਫਨ ਦੇ ਵਿੱਚ ਜਾ ਰਹੀ ਆ, ਪਰ ਜਦੋਂ ਕੱਲ੍ਹ ਲੈ ਕੇ ਆਏ ਸੀ ਨਾ, ਉਦੋਂ ਸਰੀਰ ਤੇ ਕੱਪੜਾ ਵੀ ਹੈ ਨਹੀਂ ਸੀ ਕੋਈ। ਚਾਰ ਸਾਢੇ ਚਾਰ ਸਾਲਾਂ ਤੋਂ ਮੰਜੇ ਤੇ ਪਈ, ਵਧੀਆ ਪਰਿਵਾਰ ਸੀ, ਪੜ੍ਹੀ ਲਿਖੀ ਸੀ, ਆਪਦੇ ਪੇਕੇ ਪਿੰਡ ਰਹਿੰਦੀ ਸੀ, ਦੋ ਬੇਟੇ ਸੀ, ਇੱਕ ਬੇਟਾ ਜਮਾਂ ਸਿੱਧਾ ਵਾ, ਇੱਕ ਇਹ ਬੇਟਾ ਇਹ ਵੀ ਰੱਬ ਦਾ ਬੰਦਾ ਹੀ ਆ, ਪਰ ਦਿਹਾੜੀ ਦਿਹੂੜੀ ਕਰਕੇ ਮਾਂ ਨੂੰ ਰੋਟੀ ਤਾਂ ਖਵਾਈ ਗਏ, ਪਰ ਇਲਾਜ ਨਹੀਂ ਕਰਵਾ ਸਕੇ। ਤੇ ਕੱਲ੍ਹ ਫਿਰ ਬਾਈ ਹੁਣੀ ਲੈ ਕੇ ਆਏ ਸੀ ਤੇ ਅੱਜ ਮਾਂ ਇਸ ਦੁਨੀਆ ਤੋਂ ਤੁਰ ਗਈ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਜੀਤ ਕੌਰ ਜੀ ਤੇ ਉਹਨਾਂ ਦਾ ਬੇਟਾ ਵੀਰਪਾਲ ਸਿੰਘ, ਵੀਰਪਾਲ ਸਿੰਘ ਅੱਜ ਵਾਪਸ ਮਾਂ ਇੱਥੋਂ ਕਫਨ ਦੇ ਵਿੱਚ ਜਾ ਰਹੀ ਆ, ਪਰ ਜਦੋਂ ਕੱਲ੍ਹ ਲੈ ਕੇ ਆਏ ਸੀ ਨਾ, ਉਦੋਂ ਸਰੀਰ ਤੇ ਕੱਪੜਾ ਵੀ ਹੈ ਨਹੀਂ ਸੀ ਕੋਈ, ਕਿਉਂਕਿ ਹਾਲਤ ਇੰਨੀ ਮਾੜੀ ਸੀ ਮਾਤਾ ਜੀਤ ਕੌਰ ਦੀ ਵੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਮਾਂ ਚਾਰ ਸਾਢੇ ਚਾਰ ਸਾਲਾਂ ਤੋਂ ਮੰਜੇ ਤੇ ਪਈ, ਵਧੀਆ ਪਰਿਵਾਰ ਸੀ, ਪੜ੍ਹੀ ਲਿਖੀ ਸੀ, ਆਪਦੇ ਪੇਕੇ ਪਿੰਡ ਰਹਿੰਦੀ ਸੀ, ਦੋ ਬੇਟੇ ਸੀ, ਇੱਕ ਬੇਟਾ ਜਮਾਂ ਸਿੱਧਾ ਵਾ, ਇੱਕ ਇਹ ਬੇਟਾ ਇਹ ਵੀ ਰੱਬ ਦਾ ਬੰਦਾ ਹੀ ਆ, ਪਰ ਦਿਹਾੜੀ ਦਿਹੂੜੀ ਕਰਕੇ ਮਾਂ ਨੂੰ ਰੋਟੀ ਤਾਂ ਖਵਾਈ ਗਏ, ਪਰ ਇਲਾਜ ਨਹੀਂ ਕਰਵਾ ਸਕੇ। ਮਾਂ ਨੂੰ ਐਸੀ ਕੋਈ ਬਿਮਾਰੀ ਲੱਗੀ ਵੀ ਹੱਡੀਆਂ ਭੁਰਨ ਲੱਗ ਗਈਆਂ ਤੇ ਬ੍ਰੈਸਟ ਸੀ ਜਿਹੜੇ ਮਾਤਾ ਦੀਆਂ ਛਾਤੀਆਂ ਸੀ, ਉਹ ਦੋਨੇ ਬ੍ਰੈਸਟ ਸੁੱਕ ਗਏ ਸੀ, ਜਮਾਂ ਜ਼ਖਮ ਬਣ ਗਏ। ਪਹਿਲਾਂ ਤਾਂ ਉਹਦੇ ਚੋਂ ਉੱਬਲ ਉੱਬਲ ਕੇ ਉਹਦੇ ਚੋਂ ਜ਼ਖਮ ਚੋਂ ਪਸ ਨਿਕਲੀ ਤੇ ਫਿਰ ਉਸ ਤੋਂ ਬਾਅਦ ਉਹ ਸੁੱਕ ਗਏ, ਪਾਊਡਰ ਪਾਈ ਗਏ ਉੱਪਰ, ਤੇ ਉਵੇਂ ਹੀ ਪੱਟ ਟੁੱਟਿਆ ਹੋਇਆ ਸੀਗਾ, ਗੋਡਾ ਤਾਂ ਚੜਿਆ ਹੋਇਆ ਸੀ, ਪਿੱਛੇ ਵੀ ਜ਼ਖਮ ਸੀ, ਬਿਸਤਰੇ 'ਚ ਵੀ ਕੀੜੇ ਪਏ ਪਏ ਸੀ। ਤੇ ਹੁਣ ਤਾਂ ਪਿਛਲੇ ਕੁਝ ਮਹੀਨਿਆਂ ਤੋਂ ਉੱਠ ਨਹੀਂ ਸੀ ਪਾਉਂਦੀ, ਪਹਿਲਾਂ ਉੱਠ ਕੇ ਬਹਿ ਬੂਹ ਵੀ ਜਾਂਦੀ ਸੀ, ਪਰ ਚਾਰ ਸਾਢੇ ਚਾਰ ਸਾਲਾਂ ਤੋਂ ਮੰਜੇ ਤੇ ਸੀ। ਤੇ ਵੀਰਪਾਲ, ਤੇਰੇ ਡੈਡੀ ਹੁਣੀ
ਉਹਦੀ ਡੈੱਥ ਹੋ ਗਈ ਤੀ ਜੀ।
ਉਹਦੀ ਵੀ ਡੈਥ ਹੋਈ ਹੈ ਜੀ।
ਕਦੋਂ, ਕਿੰਨੇ ਸਾਲ ਹੋ ਗਏ?
ਹੋ ਗਏ ਜੀ ਪੰਜ ਪੰਜ ਕੁ ਸਾਲ ਹੋ ਗਏ ਜੀ।
ਉਹਨੂੰ ਪੰਜ ਛੇ ਸਾਲ ਹੋ ਗਏ ਜੀ।
ਓਕੇ, ਉਹ ਕੀ ਕਰਦੇ ਸੀ ਪਹਿਲਾਂ?
ਉਹ ਵੀ ਦਿਹਾੜੀ ਜੋਤਾ ਕਰਦੇ ਸੀ, ਸ਼ਰਾਬ
ਉਹ ਵੀ ਦਿਹਾੜੀ ਉੱਤੇ ਹੀ ਕਰਦਾ ਸੀ ਜੀ।
ਉਹਦੇ ਜਾਣ ਤੋਂ ਬਾਅਦ ਹੀ ਫਿਰ ਇਹ ਮੰਜੇ ਤੇ ਪੈ ਗਈ।
ਵਾਲੀ।
ਹਾਂ ਜੀ, ਹਾਂ ਜੀ।
ਬਸ ਹਾਂ ਜੀ, ਉਦੋਂ ਸਾਲ ਕੁ ਬਾਅਦ ਜਦੇ ਪੈ ਗਈ ਜੀ। ਕੰਮ ਬਹੁਤ ਕਰਿਆ ਜੀ, ਤੇਰਾਂ ਸਾਲ ਫੈਕਟਰੀ 'ਚ ਲਾਏ ਨੇ ਇਹਨਾਂ ਨੇ।
ਇਹਨੇ ਮਾਤਾ ਨੇ
ਸਾਰਾ ਕੁਛ ਘਰ ਦਾ
ਹਾਂ ਜੀ, ਹਾਂ।
ਕਿਹੜੀ ਫੈਕਟਰੀ 'ਚ?
ਘਰੇਤਾ
ਧਾਗਾ ਫੈਕਟਰੀ।
ਧਾਗਾ ਫੈਕਟਰੀ ਤੇ ਜੋਧਾ।
ਧਾਗਾ ਮਿੱਲ ਆ ਜੀ। ਹਾਂ ਜੀ,
ਹਾਂਜੀ। ਨਾ
ਅੱਛਾ,
ਕੁੱਪ ਕੁੱਪ ਕੋਲੇ ਆ ਜੀ।
ਜੀ, ਅੱਜ ਉੱਥੇ ਮਲੇਰਕੋਟਲੇ।
ਮਲੇਰਕੋਟਲੇ ਕੋਲੇ। ਅੱਛਾ ਅੱਛਾ ਅੱਛਾ।
ਉੱਥੇ ਫੈਕਟਰੀ 'ਚ ਕੰਮ ਕਰਦੀ ਸੀ ਮਾਤਾ।
ਹਾਂ ਜੀ, ਧਾਗਾ ਮਿੱਲ 'ਚ ਲੱਗੇ ਤੇ।
ਚਲੋ ਬਾਈ ਜੀ ਹੁਣਾਂ ਦਾ ਬਹੁਤ ਧੰਨਵਾਦ ਆ। ਲਸੋਈ ਪਿੰਡ ਸੀ ਮਾਂ ਜੀਤ ਕੌਰ ਦਾ, ਤੇ ਲਸੋਈ ਨਗਰ ਦੇ ਇਹਨਾਂ ਪਤਵੰਤੇ ਸੱਜਣਾ ਨੇ ਆਪਣਾ ਫਰਜ਼ ਸਮਝਦਿਆਂ ਇਸ ਮਾਂ ਨੂੰ ਕੱਲ੍ਹ ਇੱਥੇ ਪਹੁੰਚਾਇਆ ਸੀ ਸਾਡੇ ਕੋਲੇ। ਕੋਸ਼ਿਸ਼ ਤਾਂ ਕਾਫੀ ਟਾਈਮ ਤੋਂ ਕਰ ਰਹੇ ਸੀ, ਸਾਡੇ ਨਾਲ ਵੀ ਕਾਫੀ ਟਾਈਮ ਤੋਂ ਸੰਪਰਕ 'ਚ ਸੀਗੇ। ਕਈ ਵਾਰੀ ਕੁਝ ਚੀਜ਼ਾਂ ਦਾ ਸਾਡੇ ਕੋਲੇ ਵੀ ਜਵਾਬ ਨਹੀਂ ਹੁੰਦਾ। ਵੀਰੇ ਉਹਨਾਂ ਨੇ ਫੋਨ ਕਰਨਾ, ਕਹਿਣਾ ਵੀ ਆ ਕੇ ਜਾਓ, ਲੈ ਕੇ ਜਾਓ, ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਅਖੀਰ ਇੱਥੇ ਤੱਕ ਪਹੁੰਚ ਗਏ ਸੀ। ਵੀ ਕੱਲ੍ਹ ਫਿਰ ਵੀਰੇ ਉਹਨਾਂ ਨੂੰ ਅਸੀਂ ਫੋਨ ਕੀਤਾ ਸਵੇਰੋਂ ਵੀ ਤੁਸੀਂ ਹੀ ਲੈ ਆਓ ਯਾਰ ਬਾਈ, ਵੀ ਸਾਤੋਂ ਤਾਂ ਆ ਨਹੀਂ ਹੋ ਪਾ ਰਿਹਾ। ਤੇ ਕੱਲ੍ਹ ਫਿਰ ਬਾਈ ਹੁਣੀ ਲੈ ਕੇ ਆਏ ਸੀ, ਤੇ ਅੱਜ ਮਾਂ ਇਸ ਦੁਨੀਆ ਤੋਂ ਤੁਰ ਗਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਮਾਤਾ ਜੀਤ ਕੌਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤਕਲੀਫ 'ਚ ਵੀ ਬਹੁਤ ਸੀ ਮਾਤਾ, ਇੱਕ ਹੱਡੀਆਂ ਹੀ ਸੀ ਬਸ ਤੇ ਮਾਸ ਸੀ, ਇੱਕ ਗੱਠ ਜਿਵੇਂ ਬਣੀ ਹੁੰਦੀ ਆ, ਤੇ ਸਾਹ ਚੱਲਦੇ ਸੀ ਬਸ।
ਬਹੁਤ ਜ਼ਿਆਦਾ। ਇੱਕ ਛਾਤੀ 'ਚ ਸਾਹ ਚੱਲਦੇ ਨੇ ਜੀ।
ਕਿਉਂਕਿ ਕੈਂਸਰ ਅੰਦਰ ਤੱਕ ਸਾਰੇ ਫੈਲ ਗਿਆ ਸੀ, ਬ੍ਰੈਸਟ ਦੋਨੇ ਗਲ ਗਏ ਸੀ, ਛਾਤੀ ਦੇ ਅੰਦਰ ਵੀ ਕੈਂਸਰ ਸੀ। ਫਿਰ ਨਾਲ ਇੱਕ ਤਾਂ ਜਿਹੜਾ ਕੈਂਸਰ ਛਾਤੀਆਂ ਦਾ ਸੀਗਾ ਹੀ ਸੀਗਾ, ਕਿ ਇਹਨਾਂ ਨੂੰ ਹੱਡੀਆਂ ਦਾ ਵੀ ਕੈਂਸਰ ਸੀ ਨਾਲ। ਹੱਡੀਆਂ ਦੇ ਕੈਂਸਰ ਕਰਕੇ ਹੱਡੀਆਂ ਭੁਰੀ ਜਾਂਦੀਆਂ ਸੀ। ਜੇ ਲੱਤ ਨੂੰ ਚੱਕਦੇ ਸੀ ਐ ਤਾਂ ਹੱਡੀਆਂ ਐ ਸੀ ਵੀ ਕੜਕੜ ਕਰਦੀਆਂ ਸੀ ਵੀ ਕਿਸੇ ਟਾਈਮ ਵੀ ਟੁੱਟ ਜਾਣੀ। ਉਹਦੇ ਕਰਕੇ ਦੋ ਤਿੰਨ ਫ੍ਰੈਕਚਰ ਜਿਹੜੇ ਬਾਡੀ ਦੇ ਵਿੱਚ ਹੋਏ ਹੋਏ ਸੀ, ਉਹਦੇ ਕਰਕੇ ਜ਼ਖਮ ਵੀ ਬਣ ਰਹੇ ਸੀ। ਤੇ ਧੰਨਵਾਦ ਆ ਵੀਰਪਾਲ ਵਿਚਾਰਾ ਆਪਣੀ ਮਾਂ ਨੂੰ ਸਾਂਭਦਾ ਵੀ ਰਿਹਾ, ਦਿਹਾੜੀ ਵੀ ਕਰਦਾ ਰਿਹਾ। ਹੁਣ ਇੱਥੇ ਵੀ ਸਾਡੇ ਕੋਲ ਰਹਿਣ ਨੂੰ ਤਿਆਰ ਸੀ ਵੀ ਚੱਲ ਕਿਸੇ ਤਰੀਕੇ ਮੇਰੀ ਮਾਂ ਦੇ ਨਾ।
ਬਹੁਤ ਧੰਨਵਾਦ ਜੀ ਤੁਹਾਡਾ,
ਵੀਰੇ ਧੰਨਵਾਦ ਕਾਹਦਾ, ਸਾਨੂੰ ਤਾਂ ਮੌਕਾ ਹੀ ਨਹੀਂ ਮਿਲਿਆ।
ਬਹੁਤ ਧੰਨਵਾਦ ਆ ਬਾਈ।
ਤੇ ਬਸ ਅਰਦਾਸ ਕਰਿਓ ਮਹਾਰਾਜ ਇਹਨੂੰ ਹੁਣ ਤਾਕਤ ਬਖਸ਼ਣ, ਤੰਦਰੁਸਤੀ ਬਖਸ਼ਣ ਵੀ ਇਹ ਘਰ ਦਾ ਦੀਵਾ ਜਗਦਾ ਰੱਖੇ ਆਪਦੇ ਦਾ। ਸਾਡੀਆਂ ਬੀਬੀਆਂ ਭੈਣਾਂ ਨੇ ਸਾਰਿਆਂ ਨੇ ਰਲ ਕੇ ਮਾਤਾ ਦਾ ਇਸ਼ਨਾਨ ਪਾਣੀ ਕਰਾ ਕੇ ਹੁਣ ਅਸੀਂ ਇਹਨਾਂ ਨੂੰ ਵਾਪਸ ਲਸੋਈ ਪਿੰਡ ਭੇਜ ਰਹੇ ਹਾਂ। ਬਾਈ ਕੇਸਰ ਹੁਣੀ ਸਾਡੇ ਟੀਮ ਦੇ ਮੈਂਬਰ ਨੇ ਪਰਿਵਾਰ ਦੇ। ਵੀਰੇ ਹੁਣ ਵੀਰ ਜੀ ਤੁਹਾਡਾ ਕੀ ਨਾਂ?
ਅਵਤਾਰ ਸਿੰਘ।
ਅਵਤਾਰ ਸਿੰਘ, ਹਰਮੇਲ ਸਿੰਘ ਵੀਰਾ ਸਾਡੇ ਗਾਂਹ ਰਿਸ਼ਤੇਦਾਰੀ ਵੀ ਵੀਰੇ ਉਹਨਾਂ ਦੇ ਨਾਲ, ਹਰਬੰਸ ਸਿੰਘ ਹੁਣੀ ਸਾਡੇ ਮਾਮਾ ਜੀ ਦੇ ਜਵਾਈ ਨੇ ਅੱਗੋਂ।
ਹਰਵੇਲ ਸਿੰਘ।
ਮਤਲਬ ਪਤਾ ਨਹੀਂ ਬਸ ਕਰਮਾਂ ਦੇ ਸੀਗੇ ਜੋ ਘੰਟੇ ਸਾਡੇ ਕੋਲੇ ਇਸ ਮਾਂ ਨੇ ਬਤੀਤ ਕੀਤੇ। Waheguru ਜੀ ਕਾ ਖਾਲਸਾ, waheguru.